ਪਾ ਕੇ ਪਿੰਡ ਝੰਡੂ ਕੇ ਮਨਦੀਪ ਕੋਲੇ, ਤੇ ਬਾਈ ਦੇ ਕੁੱਕੜਾਂ ਦਾ ਸ਼ੌਂਕ ਵੀ ਹੈ ਬਾਈ ਨੂੰ, ਲੜਾਈ ਵਾਲੇ ਕੁੱਕੜ ਰੱਖਦਾ ਗਾ। ਆ ਖੁੱਡੇ ਉਹਨਾਂ ਦੇ ਹੈਗੇ, ਬੱਕਰੀਆਂ ਬੈਠੀਆਂ ਨੇ ਬਾਈ ਦੀਆਂ, ਤੇ ਆ ਬਾਈ ਦਾ ਕੁੱਕੜ ਆ ਗਿਆ। ਤੇ ਬਾਈ ਉਧਰ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਈ ਜਾਂਦਾ, ਕਬੂਤਰਾਂ ਦਾ ਵੀ ਸ਼ੌਂਕ ਆ ਬਾਈ ਨੂੰ। ਉਹ ਖੜੇ ਨੇ ਮੁੰਡੇ ਤੇ ਕੁੱਕੜ ਵੀ ਫਿਰਦੇ ਆ, ਬੱਚੇ ਬੁੱਚੇ ਕਢਾਈ ਬੈਠਾ ਗਾ। ਤੇ ਕਰਾਉਣਾ ਤੁਹਾਨੂੰ ਇਹਦੇ ਕਬੂਤਰਾਂ ਦਾ ਸ਼ੌਂਕ ਆ। ਆਹ ਬਾਈ ਦੇ ਮਨਦੀਪ ਆ ਜੋੜੀਆਂ ਨੇ ਬਾਈ?
ਹਾਂ ਬਈ, ਜੋੜੀਆਂ ਇਹ।
ਆਹ ਬਾਈ ਦੀਆਂ ਆ ਗਈਆਂ ਜੋੜੀਆਂ, ਕਰੋ ਸ਼ੌਂਕ ਜੋੜੀਆਂ ਦਾ। ਵਿੱਚ ਬੱਚੇ ਵੀ ਕੱਢ ਰੱਖਿਆ ਨਾ ਬਾਈ?
ਹਾਂ ਬਈ, ਵੱਡੇ ਜੋੜਿਆਂ ਦੇ ਆਪਣੇ।
ਬੱਚੇ ਵੀ ਕੱਢ ਰੱਖੇ ਨੇ ਬਾਈ ਕੋਲੇ, ਸਾਰੇ ਬਾਈ ਦੇ ਵੱਡੇ ਕਬੂਤਰ ਨੇ ਇਹ। ਤੇ ਬਾਈ ਹੋਰੀ ਖੜੇ ਨੇ ਉਹ ਸਾਵੇਂ, ਇੱਧਰ ਵੀ ਬਾਈ ਦੇ ਉੱਡਣ ਵਾਲੇ ਕਬੂਤਰ ਛੱਡ- ਛੱਡੀ ਬੈਠਾ ਗਾ, ਤੇ ਇੱਧਰ ਵੀ ਨੇ ਬਾਈ, ਇੱਧਰ ਬਾਈ ਦੇ ਵੀ।
ਇੱਧਰ ਵੀ। ਹੂੰ।
ਇਹਦੇ ਚ ਬਾਈ ਡਾਉਣ ਵਾਲੇ
ਨਾ, ਇਹਦੇ 'ਚ ਵੀ ਵੱਡੇ ਜੋੜੇ ਆਪਣੇ।
ਵੱਡੇ ਜੋੜੇ ਆ ਬਾਈ। ਬਾਈ ਨੇ ਪਹਿਲਾਂ ਤਾਂ ਬਾਈ ਰੰਗ ਬਹੁਤ ਸੋਹਣਾ ਲਾਇਆ, ਦੇਖੋ ਕਰੋ ਮੋਢਿਆਂ ਮੋਢਿਆਂ।
ਉਹ ਮੋਜਾ ਆਪਣਾ ਜਿੱਤਾ ਹੀ ਬਾਜੀ ਬਾਈ ਆਪਣਾ।
ਕਿਹੜਾ ਮੌਜਾ ਬਾਈ?
ਉਹ ਬੈਠਾ ਆ, ਬੈਠਾ ਬੱਚਿਆਂ ਕੋਲ ਬਾਈ, ਉਹ ਜੜ।
ਜਿਹੜਾ ਉਹ ਤਾਂ ਚੜ ਗਿਆ ਬਾਈ, ਉਹ ਬਾਜੀ ਜਿੱਤਿਆ ਹੋਇਆ ਬਾਈ।
ਹਾਂ। ਹੂੰ।
ਕਿਹੜੇ ਪਿੰਡ ਜਿੱਤੇ ਸੀ ਬਾਈ ਇਹ?
ਨਾਗਪੁਰ ਜਿੱਤਿਆ ਸੀਗਾ ਬਾਈ।
ਨਾਗਪੁਰ ਹਰਿਆਣੇ ਚ।
ਹੂੰ।
ਕਿੰਨੇ ਵਜੇ ਬੈਠੇ ਸੀ ਬਾਈ?
ਇਹ ਬੈਠਾ ਸੀ ਬਾਈ ਆਪਣਾ ਛੇ ਵੱਜ ਕੇ ਦਸ ਮਿੰਟਾਂ ਤੇ ਟਾਂਗੇ ਤੇ ਚੜ੍ਹਿਆ ਸੀ।
ਅੱਛਾ, ਛੇ ਵੱਜ ਕੇ ਦਸ ਮਿੰਟਾਂ ਤੇ ਢਾਂਗੇ ਤੇ ਚੜਿਆ ਸੀਗਾ।
ਹੂੰ।
ਇਹ ਐਤਕੀ ਕਿ ਬਾਈ ਪਿਛਲੀ ਵਾਰ ਆ?
ਇਹ ਪਿਛਲੀ ਵਾਰ ਬਾਈ।
ਦੋ ਹਜ਼ਾਰ ਚੌਵੀ ਚ।
ਹੂੰ।
ਲੈ ਬਾਈ ਕਰੋ ਸ਼ੌਂਕ, ਜੇਤੂ ਕਬੂਤਰ ਆ ਬਾਈ ਨਾਗਪੁਰ ਦਾ, ਛੇ ਸਵਾ ਛੇ ਵਜੇ ਢਾਂਗੇ ਤੇ ਚੜਿਆ ਸੀ ਬਾਈ, ਜਿੱਤ ਕੇ ਬਾਜੀ ਦੋ ਹਜ਼ਾਰ ਚੌਵੀ ਚ। ਆਹ ਬਾਈ ਦੀਆਂ ਜੋੜੀਆਂ ਆਈਆਂ ਬਾਕੀ। ਇਹ ਕਬੂਤਰ ਫਿਰ ਬਾਈ ਬੱਚਿਆਂ ਤੇ ਪਤਾ?
ਹਾਂ, ਬੱਚਿਆਂ ਦੇ ਪਾਤਾ ਸੀ।
ਠੀਕ ਆ ਭਰਾ, ਕਬੂਤਰ ਬਹੁਤ ਸੋਹਣੇ ਆ ਯਾਰ,
ਬੱਚੇ ਹੀ ਬਹੁਤ ਉੱਡਦੇ ਇਹਦੇ ਵੀ ਪਹਿਲੀ ਪਹਿਲੀ।
ਬੱਚੇ ਹੀ ਬਹੁਤ ਉੱਡਦੇ ਬਾਈ।
ਹੂੰ, ਦਿਨ ਮਾਰ ਦਿੰਦੇ ਪਹਿਲੀ।
ਐਤਕੀ ਹੋਣਗੇ ਫਿਰ ਬਾਈ ਡਾਉਣ ਵਾਲੇ, ਬਾਜੀਆਂ ਬੂਜੀਆਂ ਛੱਡਣ ਵਾਲੇ ਹੈਗੇ ਨੇ ਬਾਈ?
ਹਾਂ, ਬਥੇਰੇ ਆ ਬਾਈ।
ਕਰਾ ਬਾਈ ਉਹਨਾਂ ਦਾ ਸ਼ੌਂਕ ਵੀ।
ਹਾਂ, ਬੈਠੇ ਬਾਈ।
ਲੈ ਕਰੋ ਸ਼ੌਂਕ ਬਾਈ ਉੱਡਣ ਵਾਲਿਆਂ ਦਾ। ਇਹ ਬਾਜੀਆਂ ਵਾਸਤੇ ਤਿਆਰ ਨੇ।
ਆਹ ਕਬੂਤਰੀ ਛੱਡਣੀ ਆ ਲਾਲ ਰੰਗੀ ਆਪਾਂ ਬਾਈ।
ਜਿਹੜੀ ਉਹ ਲਾਲ ਰੰਗੀ ਹੋਈ ਆ, ਪਹਿਲੀ ਬਾਜੀ ਇਹ ਛੱਡਣੀ ਆ ਬਾਈ।
ਹੂੰ, ਪਹਿਲੀ ਵਾਰ। ਹਾਂ।
ਰੰਗ ਹੀ ਬੜਾ ਲਾਇਆ ਬਾਈ ਇਹਦੇ, ਉੱਚੀ ਉੱਡਦੀ ਹੋਊ ਨਾ।
ਦੀਦੀ ਨਹੀਂ ਇਹ।
ਤੇ ਸੀਲ ਕੁੱਕੜ ਵੀ ਨੇ ਬਾਈ,
ਹਾਂ, ਕੁੱਕੜਾਂ ਦਾ ਸ਼ੌਂਕ ਵੀ ਹੈ ਬਾਈ।
ਕੁੱਕੜਾਂ ਦਾ ਲੜਾਉਣੇ ਆ ਫਿਰ ਬਾਈ।
ਹਾਂ, ਕੁੱਕੜ ਦਾ।
ਕਰੋ ਬਾਈ ਸੀਲ ਕੁੱਕੜਾਂ ਦਾ ਸ਼ੌਂਕ ਬੱਚਿਆਂ ਦਾ। ਤੇ ਆਹ ਬਾਈ ਬਾਈ ਸੇਵਾ ਤੇ ਵੀ ਬਾਹਰ ਰੱਖੀ ਆ ਬਾਈ ਨੇ ਇੱਕ।
ਇਸੇ ਵਾਲੀ ਵਾਰ।
ਹੁਣ ਵੀ ਬੱਚੇ ਕਢਾਈ ਜਾਂਦੇ ਹੋ ਬਾਈ ਇਹਨਾਂ ਦੇ?
ਹੂੰ।
ਹੁਣ ਵੀ ਕੱਢਦੇ ਨੇ। ਆ ਬਾਈ ਕੋਲੇ ਕੁੱਤੀ ਆ ਬਾਈ ਯਾਰ ਇੱਕ, ਰੋਡ ਵੀਲਰ।
ਆਹ ਖੜਾ ਕੁੱਕੜ ਬਾਈ। ਕੁੱਕੜ ਆਹੀ ਰਹਿ ਗਿਆ ਇੱਕ ਮਨਦੀਪ
ਕੁੱਕੜ ਵਾਧੂ ਉਹ ਉਧਰਲੇ ਖੁੱਡਿਆਂ 'ਚ।
ਉਧਰਲਿਆਂ ਚ। ਠੀਕ ਹੈ, ਬਾਈ ਦੇ ਬੱਚੇ ਭਾਏ ਪਏ ਆ ਬਾਈ ਟਾਂਗੇ ਤੇ, ਕਰੋ ਚੈੱਕ। ਆਹ ਬਾਈ ਹੈ ਮਨਦੀਪ, ਤੇ ਬੱਚੇ ਵੀ ਕਰਾ ਰੱਖੇ ਨੇ ਬਾਈ ਨੇ ਸੀਲ ਕੁੱਕੜਾਂ ਦੇ। ਇੱਕੋ ਹੀ ਆ ਬਾਈ ਇਹ?
ਪੰਜ ਛੇ ਮਰ ਗਏ ਯਾਰ, ਇੱਕ ਰਹਿ ਗਿਆ।
ਠੀਕ ਆ ਭਰਾ। ਕੁੱਕੜ ਦਾ ਕਰਾ ਬਾਈ ਸ਼ੌਂਕ ਜਿਹੜਾ ਗਾ। ਬਾਜ਼ੀਆਂ ਲੜਿਆ ਹੋਇਆ ਬਾਈ ਇਹ ਕੁੱਕੜ?
ਹੂੰ।
ਵੱਡਾ ਕੁੱਕੜ ਆ ਨਾ ਬਾਈ।
ਬਰੀਡਰ ਕੁੱਕੜ ਆ ਵੀ ਇਹ।
ਕਰੋ ਚੈੱਕ ਬਾਈ, ਅੱਖ ਉੱਖ ਨੋਕੇ ਨੂਕੇ ਦਾ ਕੁੱਕੜ, ਚੌਰਸ ਲੱਤ ਦਾ ਬਾਈ।
ਚੌਰਸ ਲੱਤ ਦਾ ਕੁੱਕੜ।
ਕੰਡੇ ਕੁੰਡੇ ਕਰ ਲਓ ਚੈੱਕ।
ਇਹਨੇ ਤੀਜੇ ਪੈਰ ਚੱਕ ਭੰਨਤੀਆਂ ਸੀ, ਅੰਨਾ ਕਰਤਾ ਸੀ ਕੁੱਕੜ ਵੀ ਨੇ।
ਤੀਜੇ ਪੈਰ 'ਚ ਬਾਈ
ਹਾਂ, ਦੋਹੇ ਕੰਡੇ ਮਾਰ ਕੇ।
ਕੰਡੇ ਮਾਰ ਦੇਣਾ।
ਹੂੰ।
ਬਹੁਤ ਚੰਗਾ ਬਾਈ।
ਕਹਿੰਦਾ ਕਹਾਉਂਦਾ ਕੁੱਕੜ ਸੀਗਾ, ਰਾਜਸਥਾਨੀ ਕੁੱਕੜ ਅੰਨਾ ਕੀਤਾ ਸੀ।
ਰਾਜਸਥਾਨੀ।
ਹਾਂ।
ਇਹ ਕਿੱਥੇ ਲੜਾਇਆ ਸੀਗਾ ਬਾਈ?
ਇਹ ਜਟਾਣੇ ਬਈ।
ਜਟਾਣੇ।
ਹੂੰ।
ਇਹ ਵੀ ਮਾਨਸਾ ਜ਼ਿਲ੍ਹੇ 'ਚ ਹੀ ਬਾਈ।
ਹਾਂ ਬਈ, ਮੁਰਗੀਆਂ ਦਾ ਸ਼ੌਂਕ ਕਰਾ ਦਿੰਦੇ ਬਈ। ਮਾਨਕ ਵਾਲਿਆਂ ਚ ਬਈ ਸਲੇਟੀ ਆਪਣੀ।
ਇਹ ਜਿਹੜਾ ਮਾਨਕ ਪਹਿਲਾਂ ਬਾਈ ਕੁੱਕੜਾਂ 'ਚ ਮਸ਼ਹੂਰ ਹੋਇਆ ਸੀਗਾ ਆਪਣਾ ਇੱਥੋਂ ਦਲੇਲ ਵਾਲੇ ਤੋਂ।
ਹਾਂ, ਦਲੇਰ ਵਾਲੇ, ਦਲੇਰ ਵਾਲੇ।
ਇਹ ਆ ਬਾਈ ਪੁਰਾਣੇ ਕੁੱਕੜਾਂ 'ਚੋਂ ਕੁੱਕੜੀ, ਦਲੇਲ ਵਾਲੇ ਸਲੇਟੇ ਕੁੱਕੜ ਬਾਦੇ ਮਾਨਕ ਕੋਲੇ ਬਾਈ। ਆਪ ਤਾਂ ਉਹ ਬੰਦਾ ਮੈਨੂੰ ਲੱਗਦਾ ਦੁੱਲੇ ਦੀ ਪੱਠੀ ਆ ਬਾਈ।
ਦੁੱਲੇ ਦੀ ਪੱਠੀ ਆ ਬਈ ਇਹ। ਹੂੰ।
ਇਹ ਦੁੱਲੇ ਕੁੱਕੜ ਦੀ ਪੱਠੀ ਆ ਬਾਈ।
ਚੌਰਸ ਨਲੀ ਚ।
ਚੌਰਸ ਜਮਾ ਨਲੀ ਬਾਈ, ਅੱਖ ਨੋਕਾ, ਬਹੁਤ ਸੋਹਣੀ ਹੈ ਯਾਰ।
ਹਾਂ। ਇੱਕ ਆਪਣੇ ਲਈ ਪੱਠਾ ਬਈ।
ਪੱਠੇ ਦਾ ਕਰਾ ਦੇ ਬਾਈ ਸ਼ੌਂਕ ਯਾਰ।
ਹਾਂ ਤੇ ਪੱਠਾ ਬਈ। ਇਹ ਆਪਣੇ ਵੱਡੇ ਕੁੱਕੜ ਦਾ ਘਰੂ ਪੱਠਾ ਬਈ।
ਅੱਛਾ, ਘਰੂ ਪੱਠਾ ਇਹ ਬਾਈ।
ਹੂੰ। ਇਹਦੇ ਪਿਓ ਨੇ ਵਿੱਚ ਕੁੱਕੜ ਮਾਰੇ ਹੋਏ ਆ ਜੀ।
ਠੀਕ ਹੈ, ਠੀਕ ਹੈ। ਉਹ ਆਪ ਹੈ ਨਹੀਂ ਬਾਈ ਹੁਣ?
ਹੂੰ। ਨਾ, ਉਹ ਮਰ ਗਿਆ ਸੀਗਾ ਬਈ ਆਪਣੇ ਲਈ, ਘਰੀ ਮਰ ਗਿਆ।
ਠੀਕ ਹੈ, ਉਹਦਾ ਪੱਠਾ ਹੈਗਾ ਇਹ।
ਹਾਂ।
ਇਹ ਫਿਰ ਬਾਈ ਤਿਆਰ ਕਰੀ ਜਾਂਦੇ ਹੋਣਗੇ ਹੁਣ ਬਾਜ਼ੀਆਂ ਵਾਸਤੇ।
ਹਾਂ, ਲੜਾਇਆ ਸੀ, ਤਪਾਈ ਕਰਾਈ ਸੀ ਇਹਦੀ ਬਈ।
ਠੀਕ ਹੈ ਜੀ।
ਪੰਜ ਮਿੰਟਾਂ 'ਚ ਪੱਠਾ ਵੀ ਡੇਗਤਾ ਸੀ ਇਹਨੇ।
ਛੋਟੇ ਛੋਟੇ ਜਿਹੇ ਕੰਡੇ ਆ ਬਾਈ, ਪੱਠੇ ਹੀ ਆ ਜੇ। ਹੋਊਗਾ ਮੇਰੇ ਹਿਸਾਬ ਨਾਲ ਨੌ ਦਸ ਕੁ ਮਹੀਨਿਆਂ ਦਾ।
ਹੂੰ, ਨੌ ਮਹੀਨਾ ਲੱਗ ਗਏ।
ਨੌ ਮਹੀਨਿਆਂ ਦਾ ਬਾਈ, ਨੌ ਕੁ ਮਹੀਨਿਆਂ ਦੀ ਹੈ ਬਾਈ।
ਹੂੰ।
ਬਹੁਤ ਸੋਹਣਾ।
ਇਹਦੇ ਪਿਓ ਨੇ ਵੀ ਵਿੱਚ ਮਾਰੇ ਸੀ, ਇਹਨੇ ਵੀ ਪੱਠਾ ਡੇਗਤਾ ਸੀ ਪੰਜ ਮਿੰਟਾਂ 'ਚ ਹੀ।
ਇਹਨੇ ਵੀ ਬਾਈ।
ਇਦੂ ਤਕੜੇ ਵਜੂਦ ਦਾ ਸੀਗਾ ਪੱਠਾ ਨਾ।
ਠੀਕ ਹੈ ਜੀ।